ਤੇ ਸੇਵਾ ਹਈ ਆ ਰਾਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ ਚ ਆਇਆ ਕਿ ਮੈਂ ਦੋ ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ ਕਿੰਨੇ ਚਿਰ ਤੋਂ ਸੇਵਾ ਕਰਦੇ ਕਿੰਤਕ ਜਾਈ ਬੈਗੀ ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ ਦੋ ਦਿਨ ਹੀ ਆ ਯਾਰ 22 ਕਿੰਨੀ ਖੁਸ਼ੀ ਆ ਮਨ ਦੇ ਵਿੱਚ ਜਿਹੜਾ ਰਾਮੰਦਰ ਬੰਜਾਰਾ ਖੁਸ਼ੀ ਭਾਜੀ ਇਹ ਬਹੁਤ ਜ਼ਰਾ ਐ ਐਸੇ ਕਰਕੇ ਤੇ ਦੋ ਦਿਨ ਨੂੰ ਸੇਵਾ ਲਈਏ ਸਰ ਹੋਰ ਨੋਜਾ ਨੂੰ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵਾਲੇ ਦੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਤਾਂ ਸੇਵਾ ਹਾਂਜੀ ਹਾਂਜੀ ਸਰ ਮੈਂ ਪੁਰਾਣੇ ਡੇ ਜੁਨੀਅਨ ਆ ਆਪਣੀ ਉੱਥੇ 8-10 ਲੋਕਾਂ ਨਾਲ ਆਪਣੇ ਪੁਰਾਣੇ ਡੇ ਕੋਈ ਕਨੇ ਸਕੂਲ ਦੇ ਲੱਗੇ ਉੱਥੇ ਮੇਰੇ ਨਾਲ ਦੇ ਕੇ 15 ਜਣੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਾਂ ਜੀ ਵੀ ਕੱਲ ਫਰੀ ਸੇਵਾ ਚਲਵਾ ਦੇ ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਨ ਧਰਮ ਦੀ ਤੇ ਉਹਦੇ ਵਿੱਚ ਕਹਿੰਦੇ ਆ ਅਸੀਂ ਵੀ ਯੋਗਦਾਨ ਪਾਣਾ ਚਾਹੁੰਦੇ ਆ ਤੁਹਾਡੀ ਵੀ ਗੱਡੀਆਂ ਪਰਿਵਾਰ ਵਿੱਚ ਕੌਣ-ਕੌਣ ਆ ਗੱਲ ਪਰਿਵਾਰ ਨੂੰ ਦੱਸ ਕੇ ਆਏ ਕਿ ਕਿਹਦਾ ਸੇਵਾ ਕਰਨੀ ਹੈ ਕੀ ਕੀ ਦੇ ਪਰਿਵਾਰ ਹਾਂਜੀ ਹਾਂਜੀ ਪਰਿਵਾਰ ਦੇ ਵਿੱਚ ਮੈਂ ਆ ਮੇਰੀ ਵਾਈਫ ਆ ਦੋ ਬੱਚੇ ਆ ਇੱਕ ਬੇਟਾ ਤੇ ਇੱਕ ਬੇਟੀ ਆ ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ ਵਧੀ ਸਗਲੋਂ ਸੱਲਾਂ ਨੂੰ ਮੈਸੇਜ ਇਹੋ ਜਿਹਾ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜਰੂਰ ਕਰਨੀ ਚਾਹੀਦੀ ਹੈ ਇਸ ਦਿਹਾਰ ਨੂੰ ਜਿਹੜਾ ਕੱਲ ਦਾ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਬਹੁਤ ਖੁਸ਼ੀ ਨਾਲ ਸਰ ਦਿਵਾਲੀ ਨੂੰ ਮਨਾਉਣਾ ਚਾਹੀਦਾ ਜੀ ਆਪਣੇ ਘਰ ਤੋਂ ਆ ਮੰਦਰ ਤੱਕ ਜਾਣਾ ਹੈਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾੜਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ ਉਹਦੇ ਕੁਝ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ ਤੇ ਜਦੋਂ ਮੰਦਰ ਦੇ ਬਾਹਰ ਪਹੁੰਚਿਆ ਮੈਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕੀ ਕੀ ਸੇਵਾ ਵਾ ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ ਤੇ ਮੈਨੂੰ ਉਦੋਂ ਲੱਗਿਆ ਭਾਈ ਇਹਨਾਂ ਨੇ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਯੋਧਿਆ ਦੇ ਰਾਮ ਮੰਦਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ ਤੇ ਇਹਦੇ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾ ਕਰਤਾ ਵਾ ਤੇ ਮੈਂ ਤਾਂ ਇਹ ਕਹਿਣਾ ਚਾਹਨਾ ਮੈਂ ਕਿ ਜੋ ਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮੋਹਲ ਹੈਗਾ ਉਹਨੂੰ ਦੇਖਦੇ ਆ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜਾ ਬੋਧਾ ਯੋਗਦਾਨ ਜਿਹੜਾ ਹੈਗਾ ਜਰੂਰ ਕੋਈ ਨਾ ਕੋਈ ਕਿਸੇ ਚੀਜ਼ ਚ ਕਰਨਾ ਚਾਹੀਦਾ ਤੇ ਮੈਨੂੰ ਇਸ ਵੀਰਵਾਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੈ ਇਹ 1 ਤੋਂ 21 ਤੇ 22 ਤਰੀਕ ਦੇ ਲਈ ਸਾਰੇ ਸ਼ਹਿਰ ਵਸੇ ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ 2 ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ ਈ ਰਿਕਸ਼ਾ ਪੂਰਾ ਆਪਣਾ ਨੇ ਅੱਥੇ ਬਗਾਏ ਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦਵਾਂਗਾ ਪੂਰੇ ਸ਼ਹਿਰ ਵਾਸਤੇ ਜਿਹੜਾ ਮਰਜ਼ੀ ਉਹਦੇ ਵਿੱਚ ਆ ਕੇ ਬਹਿ ਸਕਦਾ ਹੈ ਪੂਰੇ ਸ਼ਹਿਰ ਚ ਜਿੱਥੇ ਮਰਜ਼ੀ ਆ ਜਾ ਸਕਦਾ ਬਾਕੀ ਆਪਰਾ ਨੂੰ ਵੇਚਣਾ ਬਹੁਤ ਖੁਸ਼ ਹੋਇਆ ਕਿ ਮੈਂ ਆਪਣੀ ਨੇਕਮਾਈ ਦੇ ਵਿੱਚ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ